ਅੱਜ ਆਪਾਂ ਗੱਲ ਕਰਾਂਗੇ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਦੀ ਤੇ ਕਿਵੇਂ ਫਿਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਇਹਨਾਂ ਨੂੰ ਸ਼ਹੀਦ ਕਰਾਉਣ ਵਾਲੇ ਤੋਂ ਬਦਲਾ ਲਿਆ। ਜਿਸ ਵੇਲੇ ਪੰਚਮ ਪਾਤਸ਼ਾਹ ਗੁਰਗੱਦੀ ਤੇ ਬਿਰਾਜਮਾਨ ਸੀ, ਉਸ ਵੇਲੇ ਦਿੱਲੀ ਦਾ ਬਾਦਸ਼ਾਹ ਅਕਬਰ ਤੇ ਅਕਬਰ ਦਾ ਦੀਵਾਨ ਸੀ ਚੰਦੂ। ਚੰਦੂ ਨੇ ਮਹਾਰਾਜ ਨੂੰ ਚਿੱਠੀ ਭੇਜੀ ਤੇ ਇਹਨਾਂ ਦੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਵਾਸਤੇ ਆਪਦੀ ਧੀ ਦਾ ਰਿਸ਼ਤਾ ਭੇਜਿਆ। ਜਦ ਗੁਰੂ ਮਹਾਰਾਜ ਨੂੰ ਇਹਦੇ ਅਭਿਮਾਨੀ ਤੇ ਹੰਕਾਰੀ ਸੁਭਾਅ ਦਾ ਪਤਾ ਲੱਗਿਆ ਤਾਂ ਗੁਰੂ ਅਰਜਨ ਦੇਵ ਮਹਾਰਾਜ ਨੇ ਰਿਸ਼ਤੇ ਨੂੰ ਨਾਂਹ ਕਰਤੀ। ਗੁਰੂ ਮਹਾਰਾਜ ਦੀ ਨਾਂਹ ਸੁਣ ਕੇ ਚੰਦੂ ਸੜ ਬਲ ਗਿਆ ਕਿ ਮੈਂ ਐਡੇ ਵੱਡੇ ਰਾਜੇ ਦੇ ਕੰਮ ਕਰਦਾ ਤੇ ਮੈਨੂੰ ਨਾਂਹ ਕਰਤੀ, ਤੇ ਇਹ ਗੁਰੂ ਘਰ ਦਾ ਦੋਖੀ ਤੇ ਨਿੰਦਕ ਬਣ ਗਿਆ। ਇਹਨੇ ਅਕਬਰ ਕੋਲੇ ਮਹਾਰਾਜ ਦੀ ਨਿੰਦਿਆ ਸ਼ੁਰੂ ਕੀਤੀ ਤੇ ਉੱਥੋਂ ਦੇ ਕਾਜੀ ਮਲਾਣੇ ਰਲਾ ਕੇ ਅਕਬਰ ਦੇ ਕਾਫੀ ਕੰਨ ਭਰੇ ਤੇ ਅਕਬਰ ਨੇ ਗੁਰੂ ਮਹਾਰਾਜ ਨੂੰ ਸੱਦਾ ਘੱਲਿਆ ਕਿ ਤੁਸੀਂ ਦਿੱਲੀ ਦਰਬਾਰ ਪੇਸ਼ ਹੋਵੋ। ਤੇ ਮਹਾਰਾਜ ਨੇ ਫਿਰ ਭਾਈ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੂੰ ਦਿੱਲੀ ਦਰਬਾਰ ਦੇ ਵਿੱਚ ਅਕਬਰ ਸਾਹਮਣੇ ਪੇਸ਼ ਹੋਣ ਵਾਸਤੇ ਭੇਜਿਆ। ਗੱਲ ਇਹ ਚੱਲੀ ਕਿ ਤੁਸੀਂ ਇੱਕ ਵੱਖਰਾ ਗ੍ਰੰਥ ਤੇ ਪੰਥ ਚਲਾ ਰਹੇ ਆ ਜੋ ਮੁਸਲਮਾਨ ਤੇ ਹਿੰਦੂ ਧਰਮ ਦੇ ਲਈ ਖਤਰਨਾਕ ਆ, ਤੁਸੀਂ ਇੱਕ ਅਲੱਗ ਰਾਜ ਦੀ ਸਿਰਜਣਾ ਕਰਨ ਨੂੰ ਫਿਰਦੇ ਆ। ਤਾਂ ਭਾਈ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੇ ਅਕਬਰ ਦੇ ਸ਼ੰਕੇ ਨਿਵਰਤ ਕੀਤੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਪੰਕਤੀਆਂ ਦੀ ਪੰਕਤੀਆਂ ਦਾ ਅਰਥ ਇਸ ਰਾਜੇ ਦੇ ਸਾਹਮਣੇ ਕਰਕੇ ਸੁਣਾਇਆ। ਤੇ ਜਦ ਅਕਬਰ ਨੂੰ ਇਹ ਤਸੱਲੀ ਹੋਈ ਕਿ ਨਹੀਂ, ਇਹ ਜਿਹੜੀ ਬਾਣੀ ਗੁਰੂ ਅਰਜਨ ਦੇਵ ਲਿਖ ਰਹੇ ਆ ਇਹ ਸਰਬ ਸਾਂਝੀ ਬਾਣੀ ਆ, ਕਿਸੇ ਧਰਮ ਦਾ ਇਹਦੇ ਵਿੱਚ ਕੋਈ ਨੁਕਸਾਨ ਨਹੀਂ, ਤਾਂ ਉਹਨੇ ਆਪਦੀ ਤਸੱਲੀ ਦੇ ਬਾਅਦ ਇਕਵੰਜਾ ਮੋਹਰਾਂ ਬਾਬਾ ਬੁੱਢਾ ਜੀ ਨੂੰ ਸੋਨੇ ਦੀਆਂ ਸਾਹਮਣੇ ਰੱਖ ਕੇ ਮੱਥਾ ਟੇਕਿਆ ਤੇ ਇਹ ਬਚਨ ਕੀਤਾ ਕਿ ਜਦੋਂ ਵੀ ਮੈਂ ਲਾਹੌਰ ਆਊਂਗਾ ਤਾਂ ਮਹਾਰਾਜ ਨੂੰ ਅੰਮ੍ਰਿਤਸਰ ਜ਼ਰੂਰ ਮਿਲ ਕੇ ਜਾਊਂਗਾ। ਫਿਰ ਇਹ ਲਾਹੌਰ ਆਇਆ, ਮਹਾਰਾਜ ਨੂੰ ਅੰਮ੍ਰਿਤਸਰ ਮਿਲ ਕੇ ਗਿਆ। ਮਹਾਰਾਜ ਦੇ ਕਹਿਣ ਉੱਤੇ ਉਸ ਸਮੇਂ ਕਿਸਾਨਾਂ ਦਾ ਜਿਹੜਾ ਟੈਕਸ ਆ ਉਹ ਇਹਨੇ ਮਾਫ ਕੀਤਾ, ਕਿਉਂਕਿ ਕਾਲ ਪੈਣ ਦੇ ਨਾਲ ਜਿਹੜੀ ਕਿਸਾਨਾਂ ਦੀ ਫਸਲ ਆ ਉਹ ਮਰ ਗਈ ਸੀ, ਕਿਸਾਨਾਂ ਕੋਲੇ ਪੈਸਾ ਬਹੁਤ ਘੱਟ ਸੀ, ਤਾਂ ਇਹਨੇ ਉਹ ਮਾਫ ਕੀਤਾ ਤੇ ਇਹ ਆਖਿਆ ਕਿ ਇਹ ਗੁਰੂ ਗਰੀਬਾਂ ਦਾ ਦੋਸਤ ਆ। ਤੇ ਇਸ ਤੋਂ ਬਾਅਦ ਕੁਝ ਸਮੇਂ ਬਾਅਦ ਜਿਹੜਾ ਅਕਬਰ ਆ ਉਹਦੀ ਮੌਤ ਹੋ ਜਾਂਦੀ ਆ ਤੇ ਇਹਦਾ ਪੁੱਤਰ ਜਹਾਂਗੀਰ ਦਿੱਲੀ ਦੇ ਬਾਦਸ਼ਾਹੀ ਤਖਤ ਤੇ ਬੈਠਦਾ। ਤੇ ਜਦ ਇਹ ਦਿੱਲੀ ਦੇ ਤਖਤ ਤੇ ਬੈਠਦਾ ਤਾਂ ਜਿਹੜੇ ਕਾਜੀ ਮੁਲਾਣੇ ਅਕਬਰ ਨੂੰ ਪ੍ਰਭਾਵਿਤ ਨਹੀਂ ਸੀ ਕਰ ਸਕੇ, ਉਹ ਇਹਨੂੰ ਪ੍ਰਭਾਵਿਤ ਕਰਨ 'ਚ ਸਫਲ ਹੋਏ। ਚੰਦੂ ਨੇ ਆਪਦੀਆਂ ਚਾਲਾਂ ਦੇ ਨਾਲ ਇਹਦੇ ਕੰਨ ਭਰੇ ਤੇ ਇਹ ਗੁਰੂ ਘਰ ਦਾ ਦੋਖੀ ਇਹ ਵੀ ਬਣਿਆ ਤੇ ਇਹਨੇ ਫਿਰ ਗੁਰੂ ਮਹਾਰਾਜ ਨੂੰ ਪੇਸ਼ ਹੋਣ ਦਾ ਜਿਹੜਾ ਹੁਕਮ ਆ ਉਹ ਕੱਢ ਦਿੱਤਾ।
ਦੂਸਰੇ ਪਾਸੇ ਗੁਰੂ ਅਰਜਨ ਦੇਵ ਮਹਾਰਾਜ ਦਾ ਭਰਾ ਪ੍ਰਿਥਵੀਆ, ਇਹ ਗੁਰੂ ਘਰ ਦਾ ਕਾਫੀ ਦੋਖੀ ਸੀ। ਇਹ ਸੁਲਹੀ ਖਾਨ ਨੂੰ ਸੱਚੇ ਪਾਤਸ਼ਾਹ ਤੇ ਹਮਲਾਵਰ ਬਣਾ ਕੇ ਲਿਆਇਆ। ਸੁਲਹੀ ਖਾਨ ਹਮਲਾ ਕਰਨ ਆ ਰਿਹਾ ਸੀ ਜਾਂ ਤਪਦੇ ਭੱਠੇ ਦੇ ਵਿੱਚ ਹੀ ਡਿੱਗ ਪਿਆ ਇਹਦਾ ਘੋੜਾ ਤੇ ਸਣੇ ਘੋੜੇ ਸੜ ਗਿਆ। ਤੇ ਹੁਣ ਚੰਦੂ ਗੁਰੂ ਘਰ ਦਾ ਈਰਖਾਲੂ, ਦੂਸਰੇ ਪਾਸੇ ਪ੍ਰਿਥਵੀਆ, ਇਹ ਆਪਸ ਵਿੱਚ ਰਲੇ ਤੇ ਕਾਜੀ ਮੁਲਾਣਿਆਂ ਨੇ ਰਲ ਕੇ ਫੇਰ ਇਹਦੇ ਜਹਾਂਗੀਰ ਦੇ ਕੰਨ ਭਰੇ ਤੇ ਸੱਚੇ ਪਾਤਸ਼ਾਹ ਨੂੰ ਇਹਨਾਂ ਨੇ ਲਾਹੌਰ ਕੈਦ ਕਰ ਲਿਆ ਧੋਖੇ ਦੇ ਨਾਲ। ਦੋ ਦਿਨ ਮਹਾਰਾਜ ਨੂੰ ਤਿੰਨ ਦਿਨ ਇਹਨਾਂ ਨੇ ਕੈਦ ਵਿੱਚ ਰੱਖਿਆ ਤੇ ਇੱਥੇ ਹੀ ਚੰਦੂ ਨੇ ਸੱਚੇ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਤੇ ਸਿਰ ਵਿੱਚ ਗਰਮ ਰੇਤ ਦੇ ਕੜਛੇ ਪਵਾਏ ਤੇ ਗੁਰੂ ਮਹਾਰਾਜ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ। ਇਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਗੁਰਗੱਦੀ ਉੱਤੇ ਬੈਠੇ। ਇਹਨਾਂ ਨੇ ਦੋ ਤਲਵਾਰਾਂ ਪਾਈਆਂ, ਸੀਸ ਦੇ ਉੱਤੇ ਸੋਹਣੀ ਕਲਗੀ ਲਾਉਂਦੇ ਤੇ ਬਾਦਸ਼ਾਹਾਂ ਵਾਲੀ ਪੁਸ਼ਾਕ ਪਾ ਕੇ ਸ਼ਾਹੀ ਤਖਤ ਤੇ ਬੈਠਦੇ। ਤੇ ਗੁਰੂ ਮਹਾਰਾਜ ਦੀ ਚੜ੍ਹਦੀ ਕਲਾ ਦੇਖ ਕੇ ਤੇ ਸੱਚੇ ਪਾਤਸ਼ਾਹ ਦਾ ਤਪ ਤੇਜ ਦੇਖ ਕੇ ਵੱਡੇ ਵੱਡੇ ਨੌਜਵਾਨ ਸੂਰਵੀਰ ਯੋਧੇ ਇਹਨਾਂ ਦੇ ਝੰਡੇ ਥੱਲੇ ਇਕੱਠੇ ਹੋਣ ਲੱਗ ਪਏ। ਦੇਖਦੇ ਹੀ ਦੇਖਦੇ ਬੜੇ ਸਿਰਲੱਥ ਸੂਰਮਿਆਂ ਦੀ ਗਿਣਤੀ ਸੱਚੇ ਪਾਤਸ਼ਾਹ ਦੇ ਝੰਡੇ ਥੱਲੇ ਇਕੱਠੀ ਹੋ ਗਈ ਤੇ ਸੱਚੇ ਪਾਤਸ਼ਾਹ ਦੇ ਜਿਹੜੇ ਦਿਨ ਆ ਉਹ ਇਉਂ ਬਤੀਤ ਹੋਣ ਲੱਗੇ ਕਿ ਮਹਾਰਾਜ ਸਵੇਰੇ ਜਲਦੀ ਉੱਠਦੇ, ਅੰਮ੍ਰਿਤ ਵੇਲੇ ਇਸ਼ਨਾਨ ਕਰਦੇ, ਜਪਜੀ ਸਾਹਿਬ ਦਾ ਪਾਠ ਕਰਦੇ, ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਤੇ ਉਸ ਤੋਂ ਬਾਅਦ ਸੰਗਤਾਂ ਨੂੰ ਦੀਵਾਨ ਲਾਉਂਦੇ, ਸੰਗਤਾਂ ਦੇ ਵਿੱਚ ਵਿਚਾਰ ਵਟਾਂਦਰਾ ਕਰਦੇ ਤੇ ਉਪਰੰਤ ਆਨੰਦ ਸਾਹਿਬ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਉਸ ਦੀਵਾਨ ਦੀ ਸਮਾਪਤੀ ਹੁੰਦੀ। ਘੰਟਾ ਦੋ ਘੰਟੇ ਸੱਚੇ ਪਾਤਸ਼ਾਹ ਹਜ਼ੂਰ ਆਰਾਮ ਕਰਦੇ, ਫਿਰ ਇਹਨਾਂ ਯੋਧਿਆਂ ਦੇ ਨਾਲ ਜੰਗਲਾਂ ਦੇ ਵਿੱਚ ਸ਼ਿਕਾਰ ਕਰਨ ਜਾਂਦੇ, ਜਿੱਥੇ ਇਹਨਾਂ ਨੂੰ ਨੇਜਾਬਾਜ਼ੀ, ਤਲਵਾਰਬਾਜ਼ੀ, ਤੀਰ ਅੰਦਾਜ਼ੀ ਤੇ ਹਰ ਜੰਗੀ ਹੁਨਰ ਸਿਖਾਇਆ ਜਾਂਦਾ ਜਿਹੜਾ ਇੱਕ ਲੜਾਕੇ ਫੌਜੀ ਵਾਸਤੇ ਜ਼ਰੂਰੀ ਹੁੰਦਾ। ਮਹਾਰਾਜ ਨੇ ਮਸੰਦਾਂ ਨੂੰ ਘੋੜੇ ਖਰੀਦਣ ਦੇ ਲਈ ਆਖਿਆ, ਹਰ ਇੱਕ ਨਵੇਂ ਤੋਂ ਨਵਾਂ ਤੇ ਚੰਗੇ ਤੋਂ ਚੰਗਾ ਹਥਿਆਰ ਮਹਾਰਾਜ ਰੱਖਣ ਲੱਗੇ। ਹੁਣ ਜਿਹੜੀ ਮਹਾਰਾਜ ਦੀ ਸ਼ਾਨ ਆ ਉਹ ਬਾਦਸ਼ਾਹਾਂ ਤੋਂ ਘੱਟ ਨਹੀਂ ਸੀ। ਇਹ ਜਿਹੜੀ ਗੱਲਬਾਤ ਦੇਖ ਕੇ ਚੰਦੂ ਬੜਾ ਘਬਰਾਇਆ, ਕਿਉਂਕਿ ਮਹਾਰਾਜ ਨੇ ਇਹ ਗੱਲ ਐਲਾਨੀਆ ਤੌਰ 'ਤੇ ਆਖੀ ਸੀ ਕਿ ਗਰੀਬ ਲਈ ਦੇਗ, ਅੱਤਿਆਚਾਰੀ ਲਈ ਤੇਗ। ਤੇ ਚੰਦੂ ਦੀ ਘਰਵਾਲੀ ਉਹਦੀ ਘਬਰਾਹਟ ਦੇਖ ਕੇ ਚੰਦੂ ਨੂੰ ਕਹਿੰਦੀ, ਆਪਾਂ ਗੁਰੂ ਘਰ ਦੇ ਨਾਲ ਵੈਰ ਪਾਇਆ ਹੋਇਆ, ਆਪਾਂ ਨੂੰ ਗੁਰੂ ਘਰ ਨਾਲ ਸੁਲ੍ਹਾ ਕਰ ਲੈਣੀ ਚਾਹੀਦੀ ਆ। ਤਾਂ ਚੰਦੂ ਹੁਣ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਚਿੱਠੀ ਭੇਜਦਾ, ਪਰ ਚਿੱਠੀ ਦੇ ਲਫ਼ਜ਼ ਬੜੇ ਹੰਕਾਰੀ ਭਾਵ ਵਾਲੇ ਹੁੰਦੇ ਆ ਕਿ ਦੇਖੋ, ਮੇਰੀ ਕੁੜੀ ਹਜੇ ਵੀ ਘਰੇ ਕੁਆਰੀ ਬੈਠੀ ਆ, ਬਹੁਤ ਗੁਣਕਾਰ ਆ, ਮੈਂ ਦਿੱਲੀ ਦਾ ਦੀਵਾਨ ਆ, ਤੁਸੀਂ ਗੁਰੂ ਹੋ, ਮੇਰੀ ਕੁੜੀ ਨੂੰ ਆਪਦੀ ਦਾਸੀ ਬਣਾ ਲਵੋ। ਜੇ ਤੁਸੀਂ ਇਹਨਾਂ ਗੱਲਾਂ ਉੱਤੇ ਨਾ ਗੌਰ ਕੀਤੀ ਤਾਂ ਮੈਂ ਤੁਹਾਡੇ ਨਾਲ ਤੁਹਾਡੇ ਪਿਤਾ ਵਾਲੀ ਕਰਾਂਗਾ, ਕਿਉਂਕਿ ਮੈਂ ਤੁਹਾਡੇ ਪਿਤਾ ਨੂੰ ਵੀ ਆਪਣੀ ਧੀ ਦਾ ਰਿਸ਼ਤਾ ਤੁਹਾਡੇ ਲਈ ਭੇਜਿਆ ਸੀ, ਪਰ ਉਹਨਾਂ ਨੇ ਇਸ ਰਿਸ਼ਤੇ ਨੂੰ ਨਾ ਕੀਤੀ ਅਤੇ ਤੁਹਾਡੇ ਸਿੱਖਾਂ ਨੇ ਮੈਨੂੰ ਕੁੱਤਾ ਕਿਹਾ। ਅਤੇ ਹੁਣ ਤੁਸੀਂ ਦੇਖ ਹੀ ਲਿਆ ਕਿ ਫਿਰ ਤੁਹਾਡੇ ਗੁਰੂ ਦੇ ਨਾਲ ਜੋ ਹੋਇਆ ਉਹ ਫਿਰ ਤੁਹਾਡੇ ਨਾਲ ਵੀ ਹੋ ਸਕਦਾ ਜੇ ਤੁਸੀਂ ਇਸ ਰਿਸ਼ਤੇ ਤੋਂ ਨਾ ਕੀਤੀ। ਤਾਂ ਜਦ ਮਹਾਰਾਜ ਨੇ ਇਹ ਚਿੱਠੀ ਪੜ੍ਹੀ ਤਾਂ ਸੱਚੇ ਪਾਤਸ਼ਾਹ ਨੇ ਫਿਰ ਇਹਦੇ ਜਿਹੜੇ ਜਵਾਬ ਆ ਉਹ ਇਸ ਤਰ੍ਹਾਂ ਲਿਖ ਕੇ ਘੱਲੇ ਕਿ ਸਿੱਖ ਠੀਕ ਹੀ ਕਹਿੰਦੇ ਆ ਕਿ ਤੂੰ ਕੁੱਤਾ, ਤੂੰ ਅਜੇ ਆਪਦਾ ਹੰਕਾਰੀ ਭਾਵ ਨਹੀਂ ਛੱਡਿਆ ਅਤੇ ਤੂੰ ਗੁਰੂ ਘਰ ਨਾਲ ਧਰੋਹ ਕਰਦਾ। ਜੋ ਗੁਰੂ ਘਰ ਨਾਲ ਧਰੋਹ ਕਰਦਾ ਅਤੇ ਜੋ ਤੂੰ ਕਰਮ ਕੀਤੇ ਆ, ਪਾਪ ਕੀਤੇ ਆ, ਉਹਦੀ ਸਜ਼ਾ ਤੈਨੂੰ ਜ਼ਰੂਰ ਮਿਲੂਗੀ, ਤੈਨੂੰ ਘੱਟੇ ਮਿੱਟੀ 'ਚ ਰਲ ਕੇ ਮਰਨਾ ਪਊਗਾ। ਇਸ ਤਰ੍ਹਾਂ ਮਹਾਰਾਜ ਨੇ ਜਦ ਇਹਨੂੰ ਜਵਾਬ ਘੱਲਿਆ ਅਤੇ ਇਹ ਜਵਾਬ ਪੜ੍ਹ ਕੇ ਇਹਨੂੰ ਅੱਗ ਲੱਗ ਗਈ। ਇਹਨੇ ਉਹਦੇ ਵਿੱਚ ਹੋਰ ਵਧਾ ਚੜ੍ਹਾ ਕੇ ਜਹਾਂਗੀਰ ਨੂੰ ਉਹ ਚਿੱਠੀ ਤੋਰਤੀ ਕਿ ਦੇਖੋ ਇਹ ਤੇ ਬਾਗੀ ਪੁਣਾ ਕਰਦਾ, ਫੌਜ ਰੱਖਦਾ, ਕਲਗੀ ਲਾਉਂਦਾ, ਤਖਤ 'ਤੇ ਬੈਠਦਾ, ਲੋਕਾਂ ਤੋਂ ਪੈਸਾ ਇਕੱਠਾ ਕਰਦਾ, ਬਾਜ ਰੱਖੇ ਹੋਏ ਆ, ਇਹ ਬਗਾਵਤ ਕਰੂਗਾ ਅਤੇ ਤੁਹਾਡੇ ਤੋਂ ਤੁਹਾਡੇ ਜੋ ਤੁਸੀਂ ਬਾਪ ਇਹਦਾ ਕਤਲ ਕੀਤਾ ਉਸ ਫੈਸਲੇ ਦਾ ਬਦਲਾ ਲਊਗਾ। ਜਹਾਂਗੀਰ ਨੂੰ ਆਸੇ-ਪਾਸੇ ਵਾਲੇ ਮੁਲਾਣੇ ਵੀ ਚੱਕ ਦੇ ਦਿੰਦੇ ਆ ਅਤੇ ਜਹਾਂਗੀਰ ਫਿਰ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਨੂੰ ਦਿੱਲੀ ਆਉਣ ਵਾਸਤੇ ਦੋ ਰਾਜਦੂਤਾਂ ਹੱਥ ਹੁਕਮ ਭੇਜਦਾ, ਕੁੰਦ ਬੇਗ ਅਤੇ ਵਜ਼ੀਰ ਖਾਂ। ਇਹ ਦੋਨੇ ਫਿਰ ਮਹਾਰਾਜ ਕੋਲ ਪਹੁੰਚਦੇ ਆ ਅਤੇ ਜਦ ਮਹਾਰਾਜ ਨੂੰ ਇਹ ਕਹਿੰਦੇ ਆ ਕਿ ਤੁਹਾਨੂੰ ਦਿੱਲੀ ਜਾਣਾ ਪਊਗਾ ਤਾਂ ਮਹਾਰਾਜ ਫਿਰ ਇਹਨਾਂ ਦੀ ਜਿਹੜੀ ਗੱਲ ਆ ਉਹ ਸੰਗਤ ਦੇ ਵਿੱਚ ਰੱਖ ਦਿੰਦੇ ਆ। ਸੰਗਤ ਦੇ ਦੋ ਤਰ੍ਹਾਂ ਦੇ ਬਿਆਨ ਹੁੰਦੇ ਆ, ਇੱਕ ਸੰਗਤ ਕਹਿੰਦੀ ਆ ਤੁਹਾਨੂੰ ਜਾਣਾ ਚਾਹੀਦਾ, ਦੂਸਰੇ ਕਹਿੰਦੇ ਆ ਕਿ ਨਹੀਂ ਜਾਣਾ ਚਾਹੀਦਾ, ਇਹਨਾਂ ਨੇ ਜੋ ਗੁਰੂ ਅਰਜਨ ਦੇਵ ਜੀ ਨਾਲ ਕੀਤਾ ਕਿਤੇ ਉਹ ਤੁਹਾਡੇ ਨਾਲ ਨਾ ਹੋ ਜਾਵੇ। ਸੋ ਆਖਰ ਸਾਰੀ ਗੱਲਬਾਤ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਿੱਲੀ ਜਾਣ ਨੂੰ ਤਿਆਰ ਹੁੰਦੇ ਆ, ਕੁਝ ਸਿੰਘਾਂ ਨੂੰ ਨਾਲ ਲੈਂਦੇ ਆ ਅਤੇ ਜਦੋਂ ਜਮਨਾ ਪਾਰ ਕਰਦੇ ਆ ਮਜਨੂੰ ਦੇ ਟਿੱਲੇ ਕੋਲ ਇਹ ਆਪਣੇ ਕੈਂਪ ਲਾਉਂਦੇ ਆ ਅਤੇ ਵਜ਼ੀਰ ਖਾਂ ਅਤੇ ਕੁੰਦ ਬੇਗ ਨੂੰ ਕਹਿ ਦਿੰਦੇ ਤੁਸੀਂ ਦਿੱਲੀ ਜਾ ਕੇ ਬਾਦਸ਼ਾਹ ਨੂੰ ਦੱਸੋ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆ ਰਹੇ ਨੇ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆ ਰਹੇ ਨੇ। ਇਹ ਜਦ ਦਿੱਲੀ ਦੀਆਂ ਸੰਗਤਾਂ ਨੂੰ ਪਤਾ ਲੱਗਦਾ ਕਿ ਮਹਾਰਾਜ ਆ ਰਹੇ ਨੇ, ਉਹ ਇਹਨਾਂ ਦੇ ਸਵਾਗਤ ਦੀ ਬਹੁਤ ਸੋਹਣੀ ਤਿਆਰੀ ਕਰਦੇ ਆ। ਮਹਾਰਾਜ ਦਿੱਲੀ ਜਾਂਦੇ ਆ, ਇਹਨਾਂ ਉੱਤੇ ਫੁੱਲਾਂ ਦੀ ਵਰਖਾ ਹੁੰਦੀ ਆ ਅਤੇ ਸਾਰੀ ਸੰਗਤ ਇਹਨਾਂ ਦੇ ਦਰਸ਼ਨ ਕਰਨ ਆਉਂਦੀ ਆ ਅਤੇ ਕੁਝ ਸੰਗਤ ਭਾਵੁਕ ਰੂਪ ਵਿੱਚ ਵੀ ਗੁਰੂ ਅਰਜਨ ਦੇਵ ਮਹਾਰਾਜ ਦਾ ਜ਼ਿਕਰ ਕਰਦੀ ਆ। ਤਾਂ ਇਹ ਉਹਨਾਂ ਨੂੰ ਗੁਰਬਾਣੀ ਦੀਆਂ ਤੁਕਾਂ ਸੁਣਾ ਕੇ ਉਹਨਾਂ ਦੇ ਜਿਹੜੇ ਸ਼ੰਕੇ ਆ ਉਹ ਦੂਰ ਕਰਦੇ ਆ ਗੁਰੂ ਹਰਗੋਬਿੰਦ ਸਾਹਿਬ ਜੀ। ਫਿਰ ਜਦ ਰਾਜੇ ਦੇ ਨਾਲ ਮੁਲਾਕਾਤ ਮਹਾਰਾਜ ਦੀ ਹੁੰਦੀ ਆ ਤਾਂ ਉੱਥੇ ਵਿਚਾਰ ਵਟਾਂਦਰਿਆਂ ਦੇ ਨਾਲ ਮਨਾਂ ਦੇ ਜਿਹੜੇ ਸ਼ਿਕਵੇ ਹੁੰਦੇ ਆ ਉਹ ਦੂਰ ਕੀਤੇ ਜਾਂਦੇ ਆ। ਜਹਾਂਗੀਰ ਦੇ ਮਨ ਦੀਆਂ ਗੱਲਾਂ ਸੱਚੇ ਪਾਤਸ਼ਾਹ ਉਹਨੂੰ ਸੁਣਾਉਂਦੇ ਆ। ਜੋ ਵੀ ਉਹਦੇ ਮਨ ਦੇ ਵਲਵਲੇ ਹੁੰਦੇ ਆ ਉਹਨਾਂ ਨੂੰ ਸੱਚੇ ਪਾਤਸ਼ਾਹ ਦੂਰ ਭੁਲੇਖਿਆਂ ਨੂੰ ਕਰਦੇ ਹੋਏ ਕਾਫੀ ਲੰਬਾ ਸਮਾਂ ਇਹ ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਜਦ ਜਹਾਂਗੀਰ ਨੂੰ ਪਤਾ ਲੱਗਦਾ ਕਿ ਸੱਚੇ ਪਾਤਸ਼ਾਹ ਸ਼ਿਕਾਰ ਦੇ ਵੀ ਸ਼ੌਂਕ ਰੱਖਦੇ ਆ ਜਾਂ ਸ਼ਿਕਾਰ ਵਿੱਚ ਬਹੁਤ ਨਿਪੁੰਨ ਆ, ਤਾਂ ਫਿਰ ਇਹ ਮਹਾਰਾਜ ਨੂੰ ਨਾਲ ਸ਼ਿਕਾਰ 'ਤੇ ਵੀ ਲੈ ਕੇ ਜਾਂਦਾ। ਜਦ ਮਹਾਰਾਜ ਇਹਦੇ ਨਾਲ ਸ਼ਿਕਾਰ 'ਤੇ ਗਏ ਹੁੰਦੇ ਆ ਤਾਂ ਸ਼ਿਕਾਰ ਕਰਦਿਆਂ ਕਰਦਿਆਂ ਅਚਾਨਕ ਜੰਗਲ ਦੇ ਵਿੱਚੋਂ ਸ਼ੇਰ ਇਸ ਦਿੱਲੀ ਦੇ ਬਾਦਸ਼ਾਹ ਦੇ ਉੱਤੇ ਹਮਲਾ ਕਰ ਦਿੰਦਾ। ਸ਼ੇਰ ਇਸ ਬਾਦਸ਼ਾਹ ਵੱਲ ਆ ਰਿਹਾ, ਫੌਜ ਘੋੜੇ ਹਾਥੀ ਘਬਰਾ ਜਾਂਦੇ ਆ, ਤੀਰ ਚਲਾਏ ਜਾਂਦੇ ਆ, ਉਹ ਸ਼ੇਰ ਦੇ ਨਹੀਂ ਲੱਗਦੇ। ਸ਼ੇਰ ਬਿਲਕੁਲ ਵਾਰ ਨੇੜੇ ਆ ਗਿਆ ਤਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਆਪਣੀ ਢਾਲ ਤੇ ਤਲਵਾਰ ਲੈ ਕੇ ਸ਼ੇਰ ਤੇ ਬਾਦਸ਼ਾਹ ਦੇ ਵਿਚਾਲੇ ਹੋ ਜਾਂਦੇ ਆ। ਸ਼ੇਰ ਦਾ ਵਾਰ ਫਿਰ ਮਹਾਰਾਜ ਢਾਲ ਤੇ ਰੋਕਦੇ ਆ ਤੇ ਤਲਵਾਰ ਦੇ ਨਾਲ ਸ਼ੇਰ ਦੇ ਦੋ ਟੋਟੇ ਕਰਕੇ ਉਹਨੂੰ ਧਰਤੀ ਤੇ ਸਿੱਟ ਦਿੰਦੇ ਆ। ਬਾਦਸ਼ਾਹ ਬਹੁਤ ਹੈਰਾਨ ਹੁੰਦਾ ਤੇ ਮਹਾਰਾਜ ਦਾ ਸ਼ੁਕਰਗੁਜ਼ਾਰ ਹੁੰਦਾ। ਇਸ ਤੋਂ ਥੋੜ੍ਹੇ ਸਮੇਂ ਬਾਅਦ ਜਹਾਂਗੀਰ ਬਿਮਾਰ ਹੋ ਜਾਂਦਾ। ਇਹਨੂੰ ਬਿਮਾਰੀ ਲੱਗਦੀ ਆ, ਇਹਨੂੰ ਭਿਆਨਕ ਖਤਰਨਾਕ ਸੁਪਨੇ ਰਾਤ ਨੂੰ ਦਿਖਣੇ ਸ਼ੁਰੂ ਹੁੰਦੇ ਆ, ਦਬਾਅ ਪੈਣਾ ਸ਼ੁਰੂ ਹੁੰਦਾ ਤੇ ਇਹਨੂੰ ਨੀਂਦ ਆਉਣੋਂ ਹਟ ਜਾਂਦੀ ਆ। ਇਹ ਬਹੁਤ ਘਬਰਾਉਂਦਾ, ਇਹ ਪੰਡਤਾਂ ਕੋਲੇ ਬਹੁਤ ਭੱਜਦਾ, ਕਾਜੀ ਮੌਲਾਣਿਆਂ ਕੋਲੇ ਬਹੁਤ ਭੱਜਦਾ ਤੇ ਆਖਰਕਾਰ ਜਿਹੜਾ ਚੰਦੂ ਆ ਉਹ ਇਸ ਬੈਠਾ ਹੀ ਹੁੰਦਾ ਕਿ ਕਿਵੇਂ ਨਾ ਕਿਵੇਂ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਕਿਸੇ ਨਾ ਕਿਸੇ ਢੰਗ ਨਾਲ ਖਤਮ ਕਰਾਇਆ ਜਾਵੇ। ਉਹ ਫਿਰ ਜਿਹੜਾ ਪੰਡਤ ਜਿਹਦੇ ਉੱਤੇ ਖਾਸ ਭਰੋਸਾ ਹੁੰਦਾ ਜਹਾਂਗੀਰ ਨੂੰ, ਉਹਨੂੰ ਆਪਦੇ ਕੋਲੇ ਬੁਲਾਉਂਦਾ ਤੇ ਕਹਿੰਦਾ, ਦੇਖ ਮੈਂ ਤੈਨੂੰ ਮੂੰਹ ਮੰਗਿਆ ਇਨਾਮ ਪੈਸੇ ਦਊਂਗਾ, ਤੂੰ ਕਿਵੇਂ ਨਾ ਕਿਵੇਂ ਗੁਰੂ ਹਰਗੋਬਿੰਦ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਨੂੰ ਕੈਦ ਕਰਾ ਗਵਾਲੀਅਰ ਦੇ ਕਿਲ੍ਹੇ ਵਿੱਚ। ਉਹ ਪੰਡਤ ਫਿਰ ਜਹਾਂਗੀਰ ਨੂੰ ਕਹਿੰਦਾ ਜਾ ਕੇ ਕਿ ਦੇਖ ਤੇਰੇ ਤੇ ਗ੍ਰਹਿ ਨਛੱਤਰ ਬਹੁਤ ਭਾਰੀ ਆ, ਘੱਟੋ ਘੱਟ ਪੰਜ ਛੇ ਸਾਲ ਤੱਕ ਬਹੁਤ ਭਾਰਾ ਕਸ਼ਟ ਤੇਰੇ ਤੇ ਰਹੂਗਾ। ਉਹਦਾ ਫਿਰ ਜਦੋਂ ਹੱਲ ਪੁੱਛਿਆ ਜਾਂਦਾ ਤਾਂ ਉਹ ਕਹਿੰਦਾ ਕਿ ਕੋਈ ਰੂਹ ਪਵਿੱਤਰ ਤੇਰੇ ਵਾਸਤੇ ਭਜਨ ਬੰਦਗੀ ਕਰੇ, ਇਹੀ ਇਹ ਚੀਜ਼ ਦਾ ਹੱਲ ਆ, ਕਿਸੇ ਇਕਾਂਤ ਜਗ੍ਹਾ ਦੇ ਉੱਤੇ ਟਿਕ ਕੇ। ਤੇ ਉਹ ਫਿਰ ਜਦੋਂ ਪੁੱਛਿਆ ਜਾਂਦਾ ਵੀ ਕਿਹੜੀ ਐਸੀ ਰੂਹ ਆ, ਤਾਂ ਉਹ ਪੰਡਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਨਾਂ ਲੈ ਦਿੰਦਾ। ਤੇ ਫਿਰ ਜਦ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਇਹ ਆਦੇਸ਼ ਭੇਜਿਆ ਜਾਂਦਾ ਕਿ ਤੁਹਾਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਟਿਕਣਾ ਪਊਗਾ ਇੰਨੇ ਦਿਨਾਂ ਵਾਸਤੇ, ਮਹਾਰਾਜ ਬਿਨਾਂ ਨਾ ਕੀਤਿਆਂ ਗਵਾਲੀਅਰ ਦੇ ਕਿਲ੍ਹੇ ਜਾਣ ਨੂੰ ਤਿਆਰ ਹੋ ਜਾਂਦੇ ਆ। ਤਾਂ ਫਿਰ ਮਹਾਰਾਜ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਭੇਜਿਆ ਜਾਂਦਾ, ਜਿੱਥੋਂ ਦਾ ਜਿਹੜਾ ਹਾਲ ਆ ਬਹੁਤ ਨਰਕ ਭਰਿਆ ਹੁੰਦਾ। ਇੱਥੇ ਪੁਰਾਣੇ ਰਾਜੇ ਕੈਦ ਕੀਤੇ ਹੁੰਦੇ ਆ, ਉਹ ਨੌਕਰਾਂ ਦੇ ਵੀ ਨੌਕਰ ਲੱਗੇ ਹੁੰਦੇ ਆ। ਨਾ ਤਾਂ ਤਨ 'ਤੇ ਪੂਰਾ ਕੱਪੜਾ, ਨਾ ਰੋਟੀ ਖਾਣ ਨੂੰ, ਬਹੁਤ ਭਿਆਨਕ ਨਰਕ ਭਰੀ ਜ਼ਿੰਦਗੀ ਕੱਟ ਰਹੇ ਹੁੰਦੇ ਆ। ਮਹਾਰਾਜ ਨੇ ਸਭ ਤੋਂ ਪਹਿਲਾਂ ਤਾਂ ਉਸ ਨਰਕ ਨੂੰ ਸਵਰਗ ਦੇ ਵਿੱਚ ਬਦਲਿਆ। ਗੁਰਬਾਣੀ ਦਾ ਪ੍ਰਵਾਹ ਚੱਲਿਆ, ਅਰਥ ਹੋਣ ਲੱਗੇ ਗੁਰਬਾਣੀ ਦੇ। ਆਥਣ ਸਵੇਰ ਉਹਨਾਂ ਰਾਜਿਆਂ ਨੂੰ ਸੋਹਣੀ ਰੋਟੀ ਮਿਲਣ ਲੱਗੀ ਅਤੇ ਉਹਨਾਂ ਦਾ ਜਿਹੜਾ ਫਟੇ ਪੁਰਾਣੇ ਕੱਪੜੇ ਆ ਉਹ ਬਦਲੇ ਗਏ, ਚੰਗਾ ਲਿਬਾਸ ਉਹਨਾਂ ਨੂੰ ਪਹਿਨਣ ਨੂੰ ਦੁਬਾਰਾ ਮਿਲਿਆ ਅਤੇ ਉਹ ਗੁਰੂ ਗੋਬਿੰਦ ਹਰਗੋਬਿੰਦ ਸਾਹਿਬ ਹਰਗੋਬਿੰਦ ਸਾਹਿਬ ਜੀ ਦੇ ਸ਼ਰਧਾਲੂ ਬਣੇ। ਹੁਣ ਜਿਹੜਾ ਇੱਥੋਂ ਦਾ ਗਵਾਲੀਅਰ ਦੇ ਕਿਲ੍ਹੇ ਦਾ ਮੇਨ ਦਰਵਾਜ਼ੇ ਦੇ ਉੱਤੇ ਬੈਠਣ ਵਾਲਾ ਹਰੀਦਾਸ, ਉਹਨੂੰ ਚੰਦੂ ਚਿੱਠੀ ਘੱਲਦਾ ਕਿ ਦੇਖ ਹਰੀਦਾਸ, ਹੁਣ ਗੁਰੂ ਹਰਗੋਬਿੰਦ ਤੇਰੇ ਕਿਲ੍ਹੇ ਵਿੱਚ ਆ ਅਤੇ ਜੇ ਤੂੰ ਚਾਹੇ ਤਾਂ ਇਹਨਾਂ ਨੂੰ ਖਤਮ ਕਰ ਸਕਦਾ ਅਤੇ ਮੈਂ ਤੈਨੂੰ ਮੂੰਹ ਮੰਗਿਆ ਇਨਾਮ ਦਊਂਗਾ ਅਤੇ ਤੂੰ ਮੇਰੀ ਮਨਸ਼ਾ ਜਾਣਦਾ, ਤੂੰ ਮੇਰਾ ਇਸ ਕੰਮ ਵਿੱਚ ਸਾਥ ਦੇ, ਗੁਰੂ ਹਰਗੋਬਿੰਦ ਸਾਹਿਬ ਨੂੰ ਕਿਵੇਂ ਨਾ ਕਿਵੇਂ ਖਤਮ ਕਰ। ਇਹ ਚਿੱਠੀ ਹਰੀਦਾਸ ਗੁਰੂ ਹਰਗੋਬਿੰਦ ਜੀ ਦੇ ਮੂਹਰੇ ਰੱਖ ਦਿੰਦਾ, ਕਿਉਂਕਿ ਗੁਰੂ ਹਰਗੋਬਿੰਦ ਜੀ ਦਾ ਬਹੁਤ ਸ਼ਰਧਾਲੂ ਹੁੰਦਾ। ਤਾਂ ਮਹਾਰਾਜ ਇਹ ਚਿੱਠੀ ਨੂੰ ਪੜ੍ਹਦੇ ਆ ਅਤੇ ਹਜ਼ੂਰ ਇਹਨੂੰ ਆਪਦੇ ਗੀਝੇ 'ਚ ਪਾ ਲੈਂਦੇ ਆ। ਥੋੜ੍ਹੇ ਸਮੇਂ ਬਾਅਦ ਫੇਰ ਚੰਦੂ ਇੱਕ ਪੁਸ਼ਾਕ ਤੇ ਚਿੱਠੀ ਭੇਜਦਾ, ਜਿਹਦੇ ਵਿੱਚ ਉਹ ਲਿਖਦਾ ਕਿ ਇਸ ਪੁਸ਼ਾਕ ਦੇ ਅੰਦਰ ਜ਼ਹਿਰ ਲੱਗੀ ਹੋਈ ਆ, ਜਦੋਂ ਇਹਨੂੰ ਗੁਰੂ ਹਰਗੋਬਿੰਦ ਪਾਉਣਗੇ ਤਾਂ ਇਹਨਾਂ ਦੀ ਜਿਹੜੀ ਮੌਤ ਆ ਇਹਦੇ ਨਾਲ ਹੋ ਜੂਗੀ। ਉਹ ਫੇਰ ਇਹ ਚਿੱਠੀ ਤੇ ਪੁਸ਼ਾਕ ਇਹ ਵੀ ਗੁਰੂ ਹਰਗੋਬਿੰਦ ਸਾਹਿਬ ਮੂਹਰੇ ਰੱਖ ਦਿੰਦਾ। ਮਹਾਰਾਜ ਉਹ ਪੁਸ਼ਾਕ ਵੀ ਸਾਂਭ ਲੈਂਦੇ ਆ ਅਤੇ ਚਿੱਠੀ ਨੂੰ ਫੇਰ ਗਿੱਝੇ 'ਚ ਪਾ ਲੈਂਦੇ ਆ। ਹੁਣ ਗੁਰੂ ਮਹਾਰਾਜ ਦੇ ਗਵਾਲੀਅਰ ਦੇ ਕਿਲ੍ਹੇ 'ਚ ਆ, ਪਿੱਛੇ ਮਾਤਾ ਗੰਗਾ ਜੀ ਅਤੇ ਜਿਹੜੀ ਸੰਗਤ ਆ ਉਹ ਚਿੰਤਾ ਕਰ ਰਹੀ ਹੈ ਕਿ ਗੁਰੂ ਮਹਾਰਾਜ ਕਿਉਂ ਹਜੇ ਤੱਕ ਅੰਮ੍ਰਿਤਸਰ ਵਾਪਸ ਨਹੀਂ ਮੁੜੇ। ਤਾਂ ਭਾਈ ਜੇਠਾ ਜੀ ਦਿੱਲੀ ਨੂੰ ਜਾਂਦੇ ਆ ਅਤੇ ਗੁਰੂ ਮਹਾਰਾਜ ਫਿਰ ਜਦੋਂ ਜੇਠਾ ਜੀ ਨੂੰ ਮਿਲਦੇ ਆ ਅਤੇ ਜੇਠਾ ਫਿਰ ਜਾਂਦਾ ਜ਼ਕਰੀਆ ਖਾਂ ਉਹਦੇ ਕੋਲ, ਜਹਾਂਗੀਰ ਕੋਲ, ਅਤੇ ਜਹਾਂਗੀਰ ਨੂੰ ਜਿਹੜੇ ਉਹਦੇ ਸੁਪਨੇ ਮਾੜੇ ਆਉਂਦੇ ਹੁੰਦੇ ਆ ਉਹਨਾਂ ਤੋਂ ਮੁਕਤੀ ਦਿਵਾਉਂਦਾ। ਜਦ ਜਹਾਂਗੀਰ ਆਪਦੇ ਸੁਪਨਿਆਂ ਤੋਂ ਮੁਕਤ ਹੁੰਦਾ, ਜਿਹੜੇ ਉਹਨੂੰ ਮਾੜੇ ਆਉਂਦੇ, ਨੀਂਦ ਨਹੀਂ ਆਉਣ ਦਿੰਦੇ, ਤਾਂ ਜਹਾਂਗੀਰ ਆਪਦੇ ਅਹਿਲਕਾਰਾਂ ਦੇ ਨਾਲ ਸਲਾਹ ਕਰਦਾ ਅਤੇ ਮਹਾਰਾਜ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਾਹਰ ਆਉਣ ਦਾ ਆਦੇਸ਼ ਦੇ ਦਿੰਦਾ। ਜਦੋਂ ਮਹਾਰਾਜ ਕੋਲੇ ਇਹ ਆਦੇਸ਼ ਪਹੁੰਚਦਾ ਤਾਂ ਮਹਾਰਾਜ ਕਹਿੰਦੇ ਹੁਣ ਅਸੀਂ ਇਕੱਲਿਆਂ ਬਾਹਰ ਨਹੀਂ ਆਉਣਾ, ਇਹ ਜਿਹੜੇ ਬੰਦੀ ਰਾਜੇ ਆ ਇਹ ਵੀ ਸਾਡੇ ਨਾਲ ਬਾਹਰ ਆਉਣਗੇ। ਜਹਾਂਗੀਰ ਕਹਿੰਦਾ ਨਹੀਂ, ਇਹ ਬਾਹਰ ਆ ਕੇ ਬਗਾਵਤ ਕਰਨਗੇ। ਅਤੇ ਮਹਾਰਾਜ ਕਹਿੰਦੇ ਨਹੀਂ, ਇਹ ਬਾਹਰ ਆਉਣਗੇ, ਕੋਈ ਇਹਨਾਂ 'ਚੋਂ ਬਗਾਵਤ ਨਹੀਂ ਕਰਦਾ। ਫਿਰ ਉਹ ਜਿਹੜੇ ਰਾਜੇ ਆ ਉਹ ਮਹਾਰਾਜ ਦਾ ਪੱਲਾ ਫੜ ਕੇ ਉਸ ਕਿਲ੍ਹੇ ਤੋਂ ਬਾਹਰ ਆਏ।
ਤੇ ਮਹਾਰਾਜ ਫਿਰ ਜਦ ਇਹ ਦਿੱਲੀ ਦਰਬਾਰ ਦੇ ਵਿੱਚ ਇਹਦੇ ਸਾਹਮਣੇ ਬੈਠੇ ਜਹਾਂਗੀਰ ਦੇ, ਗੱਲਾਂ ਨਾਲ ਗੱਲਾਂ ਚੱਲੀਆਂ ਤੇ ਇਹਨੇ ਮਹਾਰਾਜ ਦਾ ਧੰਨਵਾਦ ਕੀਤਾ ਕਿ ਮੇਰੇ ਤੇ ਗ੍ਰਹਿ ਬਹੁਤ ਭਾਰੀ ਸੀ, ਤੁਸੀਂ ਮੇਰਾ ਉਧਾਰ ਕੀਤਾ, ਮੇਰੇ ਵਾਸਤੇ ਬੰਦਗੀ ਕੀਤੀ, ਤੁਹਾਡਾ ਧੰਨਵਾਦ। ਤਾਂ ਮਹਾਰਾਜ ਨੇ ਆਖਿਆ, ਨਹੀਂ, ਧੰਨਵਾਦ ਉਸ ਪਰਮੇਸ਼ਰ ਦਾ ਕਰੋ ਜਿਹਨੇ ਤੁਹਾਨੂੰ ਠੀਕ ਕੀਤਾ, ਬਾਕੀ ਜਿਹੜੇ ਗ੍ਰਹਿ ਗਰੂਹ ਹੁੰਦੇ ਆ ਇਹ ਤੁਹਾਡੇ ਤੇ ਕੋਈ ਭਾਰੀ ਨਹੀਂ ਸੀ, ਤੁਹਾਡੇ ਦਿਮਾਗ ਦੇ ਵਿੱਚ ਤੁਹਾਡੇ ਕੋਲ ਰਹਿਣ ਵਾਲੇ ਪੰਡਤਾਂ ਨੇ ਇਹ ਫਜ਼ੂਲ ਦੀਆਂ ਗੱਲਾਂ ਭਰੀਆਂ। ਤੇ ਮਹਾਰਾਜ ਨੇ ਫਿਰ ਸਾਰੀਆਂ ਗੱਲਾਂ ਇਹਨੂੰ ਦੱਸੀਆਂ, ਕਿਵੇਂ ਕਿਵੇਂ ਤੇਰੇ ਦਿਮਾਗ ਦੇ ਵਿੱਚ ਇਹ ਗੱਲਾਂ ਕਿਹਨੇ ਕਿਹਨੇ ਭਰੀਆਂ। ਤੇ ਗੁਰੂ ਮਹਾਰਾਜ ਨੇ ਫਿਰ ਜਦ ਜਹਾਂਗੀਰ ਪੂਰੀ ਤਰ੍ਹਾਂ ਮਹਾਰਾਜ ਦਾ ਸ਼ਰਧਾਲੂ ਬਣ ਗਿਆ ਤਾਂ ਉੱਥੇ ਫਿਰ ਮਹਾਰਾਜ ਨੇ ਫਿਰ ਗੁਰੂ ਅਰਜਨ ਦੇਵ ਜੀ ਦੀ ਵੀ ਗੱਲ ਕੀਤੀ। ਜਦ ਜਹਾਂਗੀਰ ਨੇ ਇਹਨਾਂ ਦੀ ਮਾਲਾ ਦੇ ਵਿੱਚੋਂ ਇੱਕ ਮਣਕਾ ਮੰਗਿਆ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋ ਗੁੱਟ ਦੇ ਵਿੱਚ ਪਾਈ ਸੀ ਕਿ ਤੁਸੀਂ ਮੈਨੂੰ ਜਾਣ ਲੱਗੇ ਆ, ਹੁਣ ਇੱਕ ਮਣਕਾ ਦੇ ਜੋ, ਮੈਂ ਇਸ ਯਾਦ ਵਿੱਚ ਇਸ ਮਣਕੇ ਨੂੰ ਆਪਦੀ ਮਾਲਾ ਵਿੱਚ ਪਰੋ ਕੇ ਰੱਖੂੰਗਾ ਕਿ ਤੁਹਾਡੀ ਯਾਦ ਮੇਰੇ ਨਾਲ ਬਣੀ ਰਹੇ। ਤਾਂ ਮਹਾਰਾਜ ਨੇ ਆਖਿਆ, ਇਸ ਤਰ੍ਹਾਂ ਦੀ ਮਾਲਾ ਮੇਰੇ ਪਿਤਾ ਜੀ ਵੀ ਪਹਿਨਿਆ ਕਰਦੇ ਸੀ। ਤਾਂ ਉਹਨੇ ਆਖਿਆ ਕਿ ਫਿਰ ਤੁਹਾਡੇ ਪਿਤਾ ਜੀ ਦੀ ਮਾਲਾ ਕਿੱਥੇ ਆ? ਤਾਂ ਮਹਾਰਾਜ ਨੇ ਕਿਹਾ, ਚੰਦੂ ਦੇ ਘਰੇ। ਫਿਰ ਮਹਾਰਾਜ ਨੇ ਚੰਦੂ ਦੀਆਂ ਕਰਤੂਤਾਂ ਇਹਨੂੰ ਦੱਸੀਆਂ ਕਿ ਆਹ ਚਿੱਠੀਆਂ ਵੀ ਮਹਾਰਾਜ ਨੇ ਫਿਰ ਇਹਦੇ ਸਾਹਮਣੇ ਰੱਖੀਆਂ ਤੇ ਸੱਚੇ ਪਾਤਸ਼ਾਹ ਨੇ ਦੱਸਿਆ ਕਿਵੇਂ ਇਹਨੇ ਸਾਡੇ ਪਿਤਾ ਜੀ ਨੂੰ ਸ਼ਹੀਦ ਕੀਤਾ। ਤੇ ਫਿਰ ਜਹਾਂਗੀਰ ਵੀ ਇਹ ਗੱਲ ਮੰਨਿਆ ਕਿ ਹਾਂ, ਤੁਹਾਡੇ ਪਿਤਾ ਨੂੰ ਸ਼ਹੀਦ ਕਰਾਉਣ ਵਾਲਾ ਚੰਦੂ ਆ ਤੇ ਇਹਨੇ ਤੁਹਾਡੇ ਪਿਤਾ ਜੀ ਦੇ ਖਿਲਾਫ ਮੈਨੂੰ ਚੱਕਿਆ ਤੇ ਇਸ ਤਰ੍ਹਾਂ ਫਿਰ ਇਹ ਸ਼ਹੀਦੀ ਹੋਈ। ਫਿਰ ਜਹਾਂਗੀਰ ਪੁੱਛਦਾ ਮਹਾਰਾਜ ਨੂੰ ਕਿ ਹੁਣ ਤੁਸੀਂ ਕਿਸ ਤਰ੍ਹਾਂ ਦਾ ਨਿਆਂ ਭਾਲਦੇ ਆ? ਤਾਂ ਮਹਾਰਾਜ ਨੇ ਆਖਿਆ, ਜੇ ਤੂੰ ਸੱਚਾ ਨਿਆਂ ਕਰਦਾ, ਜੇ ਮਾੜੀ ਮੋਟੀ ਤੈਨੂੰ ਨਿਆਂ ਦੇ ਵਿੱਚ ਯਕੀਨ ਆ ਤਾਂ ਚੰਦੂ ਨੂੰ ਮੇਰੇ ਹਵਾਲੇ ਕਰੋ। ਤਾਂ ਫਿਰ ਜਹਾਂਗੀਰ ਨੇ ਚੰਦੂ ਨੂੰ ਸੱਦਿਆ ਤੇ ਮਹਾਰਾਜ ਦੇ ਹਵਾਲੇ ਕਰਤਾ। ਫਿਰ ਮਹਾਰਾਜ ਨੇ ਚੰਦੂ ਦੇ ਨੱਕ 'ਚ ਨੱਥ ਪਾਈ। ਨੱਥ ਪਾਈ ਜਦੋਂ ਤੇ ਬਾਹਰ ਇਹਨੂੰ ਕੱਢਿਆ ਤਾਂ ਭਾਈ ਬਿਧੀ ਚੰਦ ਤੇ ਭਾਈ ਜੇਠਾ ਜੀ ਇਹਦੇ ਸਿਰ 'ਚ ਜੁੱਤੀਆਂ ਮਾਰਨ ਲੱਗੇ। ਸ਼ਹਿਰ ਦੇ ਵਿੱਚ ਇਹਨੂੰ ਘੁਮਾਇਆ ਗਿਆ ਨੱਥ ਪਾ ਕੇ, ਇਹਦੇ ਸਿਰ ਦੇ ਵਿੱਚ ਲੋਕ ਵੱਟੇ ਮਾਰਨ ਲੱਗੇ, ਜੁੱਤੀਆਂ ਪੈਣ ਲੱਗੀਆਂ ਇਹਦੇ। ਤਾਂ ਇਹਨੂੰ ਫਿਰ ਮਿੱਟੀ ਘੱਟੇ 'ਚ ਰੋਲਿਆ। ਜਦ ਇਹ ਬੁਰੀ ਤਰ੍ਹਾਂ ਲੱਥ-ਪੱਥ ਹੋ ਗਿਆ, ਫਿਰ ਮਹਾਰਾਜ ਨੇ ਜਿਸ ਕੜਛੇ ਨਾਲ ਇਹ ਗੁਰੂ ਅਰਜਨ ਦੇਵ ਜੀ ਦੇ ਸੀਸ 'ਚ ਰੇਤਾ ਪਾਉਂਦਾ ਸੀ, ਉਹ ਇਹਦੇ ਸਿਰ 'ਚ ਠੋਕਿਆ ਤੇ ਇਹਦੀ ਮੌਤ ਹੋ ਗਈ। ਤੇ ਫਿਰ ਸੱਚੇ ਪਾਤਸ਼ਾਹ ਇਹਨੂੰ ਨਰਕਾਂ 'ਚ ਤੋਰਦੇ ਹੋਏ ਵਾਪਸ ਅੰਮ੍ਰਿਤਸਰ ਦੀ ਧਰਤੀ 'ਤੇ ਆਏ। ਇਹ ਥੋੜ੍ਹਾ ਜਿਹਾ ਮੈਂ ਸੰਖੇਪ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ। ਕੋਈ ਸੁਣਾਉਂਦੇ ਤੋਂ ਗਲਤੀ ਹੋ ਗਈ ਹੋਵੇ, ਕੋਈ ਨਾਂ ਵੱਧ ਘੱਟ ਬੋਲਿਆ ਗਿਆ ਹੋਵੇ, ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।